ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਮੌਸਮ ਦੀ ਜਾਣਕਾਰੀ ਤੇ ਮੰਡੀਆਂ ਦੇ ਰੇਟ ਲੈ ਕੇ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਮੌਸਮ ਬਾਰੇ ਤੇ ਉਸ ਤੋਂ ਬਾਅਦ 'ਚ ਮੰਡੀਆਂ ਦੇ ਜਿਹੜੇ ਭਾਅ ਨੇ ਦੱਸੇ ਜਾਣਗੇ ਤੂੜੀ, ਆਲੂ ਵਗੈਰਾ ਦੇ। ਤੇ ਪਹਿਲਾਂ ਸਭ ਤੋਂ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬ ਦੇ ਮੌਸਮ ਦੀ। ਪੰਜਾਬ ਦੇ ਵਿੱਚ 26 ਤੇ 27 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਉਮੀਦ ਹੈ। ਤੇ ਜ਼ਿਲ੍ਹਾਵਾਰ ਵੀ ਜਲਦੀ ਜਲਦੀ ਦੱਸ ਚੱਲੀਏ, ਬਰਨਾਲਾ ਦੇ ਵਿੱਚ 90% ਚਾਂਸ ਨੇ 26 ਤੇ 27 ਤਰੀਕ ਨੂੰ। ਜਲੰਧਰ ਦੇ ਵਿੱਚ 100 ਤੇ 90% ਚਾਂਸ ਨੇ। ਫਗਵਾੜਾ ਦੇ ਵਿੱਚ ਵੀ 90% ਚਾਂਸ ਨੇ ਬਾਰਿਸ਼ ਦੇ। ਕਪੂਰਥਲਾ ਵਿੱਚ ਵੀ 90% ਚਾਂਸ ਨੇ ਜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇ। ਮਾਨਸਾ ਦੇ ਵਿੱਚ 70% ਚਾਂਸ ਨੇ ਜੀ ਬਾਰਿਸ਼ ਦੇ। ਅੰਮ੍ਰਿਤਸਰ ਸਾਹਿਬ ਵਿੱਚ 70% ਚਾਂਸ ਨੇ ਜੀ 26 ਤਰੀਕ ਨੂੰ ਹਲਕੀ ਬਾਰਿਸ਼ ਦੇ ਤੇ 60% ਚਾਂਸ ਨੇ ਜੀ 27 ਫਰਵਰੀ ਨੂੰ। ਫਾਜ਼ਿਲਕਾ ਦੇ ਵਿੱਚ 50% ਚਾਂਸ ਨੇ ਜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇ, ਜਾਣੀ ਕਾਫੀ ਜ਼ਿਆਦਾ ਘੱਟ ਉਮੀਦ ਹੈ ਫਾਜ਼ਿਲਕਾ ਵਿੱਚ। ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਵਿੱਚ 70% ਚਾਂਸ ਨੇ ਜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇ। ਲੁਧਿਆਣਾ ਵਿੱਚ 90% ਚਾਂਸ ਨੇ ਜੀ ਬਾਰਿਸ਼ ਦੇ। ਫਰੀਦਕੋਟ ਵਿੱਚ 70% ਚਾਂਸ ਨੇ 26 ਤੇ 27 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼। ਪਟਿਆਲਾ ਵਿੱਚ 80% ਚਾਂਸ ਨੇ ਜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇ। ਪਠਾਨਕੋਟ ਜ਼ਿਲ੍ਹੇ ਵਿੱਚ 90% ਚਾਂਸ ਨੇ ਜੀ ਹਲਕੀ ਤੋਂ ਭਰਵੀਂ ਬਾਰਿਸ਼ ਦੇ। ਤੇ ਹੁਸ਼ਿਆਰਪੁਰ ਵਿੱਚ ਵੀ ਦਰਮਿਆਨੀ ਤੋਂ ਭਰਵੀਂ ਬਾਰਿਸ਼ ਦੇ 90% ਚਾਂਸ ਨੇ ਜੀ। ਤੇ ਮੋਗਾ ਦਾ ਗੱਲ ਕਰਦੇ ਹਾਂ ਆਪਾਂ, ਮੋਗਾ ਜ਼ਿਲ੍ਹੇ ਦੀ 90% ਚਾਂਸ ਨੇ ਜੀ ਮੋਗਾ ਜ਼ਿਲ੍ਹੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼। ਸ਼੍ਰੀ ਮੁਕਤਸਰ ਸਾਹਿਬ ਵਿਖੇ 50% ਚਾਂਸ ਨੇ ਜੀ ਇਸ ਜ਼ਿਲ੍ਹੇ ਦੇ ਵਿੱਚ ਹਲਕੀ ਬਾਰਿਸ਼ ਹੋਣ ਦੇ। ਸੰਗਰੂਰ ਵਿੱਚ 80% ਚਾਂਸ ਨੇ ਜੀ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ 80% ਚਾਂਸ ਨੇ ਜੀ 26 ਫਰਵਰੀ ਨੂੰ ਤੇ 70% ਚਾਂਸ ਨੇ ਜੀ 27 ਫਰਵਰੀ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼। ਫਿਰੋਜ਼ਪੁਰ ਵਿੱਚ 90% ਚਾਂਸ ਨੇ ਜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇ। ਬਠਿੰਡਾ ਜ਼ਿਲ੍ਹੇ ਵਿੱਚ 70% ਚਾਂਸ ਨੇ ਜੀ ਹਲਕੀ ਬਾਰਿਸ਼ ਦੇ। ਗੁਰਦਾਸਪੁਰ ਵਿੱਚ 90% ਚਾਂਸ ਨੇ ਜੀ ਹਲਕੀ ਤੋਂ ਦਰਮਿਆਨੀ ਬਾਰਿਸ਼। ਰੂਪਨਗਰ ਵਿੱਚ 90% ਚਾਂਸ ਨੇ ਜੀ ਹਲਕੀ ਤੋਂ ਦਰਮਿਆਨੀ ਬਾਰਿਸ਼। ਮੋਹਾਲੀ ਜ਼ਿਲ੍ਹੇ ਵਿੱਚ ਵੀ 90% ਚਾਂਸ ਨੇ ਜੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿੱਚ। ਤੇ ਨਵਾਂ ਸ਼ਹਿਰ ਜ਼ਿਲ੍ਹੇ ਵਿੱਚ ਹੈਗੇ ਨੇ ਜੀ 90% ਚਾਂਸ 26 ਤੇ 27 ਫਰਵਰੀ ਨੂੰ। ਤੇ ਗੜੇਮਾਰੀ ਦੀ ਬਹੁਤ ਹੀ ਘੱਟ ਉਮੀਦ ਹੈ ਜੀ, ਜਾਣੀ ਕੁੱਲ ਪੰਜਾਬ ਦੇ ਵਿੱਚ ਸਿਰਫ 5% ਸੰਭਾਵਨਾ ਜੀ ਮਾਮੂਲੀ ਗੜੇਮਾਰੀ ਦੀ ਹੋ ਸਕਦੀ, ਉਹ ਵੀ ਕਾਫੀ ਘੱਟ ਚਾਂਸ ਨੇ। ਤੇ ਜਿਹੜੀ ਹਵਾ ਦੀ ਗਤੀ ਹੈ ਉਹ 15 ਤੋਂ 20 ਕਿਲੋਮੀਟਰ ਪ੍ਰਤੀ ਘੰਟਾ ਰਹਿਣ ਦੀ ਉਮੀਦ ਹੈ।
ਤੇ ਇਸ ਦੇ ਨਾਲ ਹੀ ਜੰਮੂ ਦੇ ਵਿੱਚ 90% ਚਾਂਸ ਨੇ ਜੀ 26 ਤੇ 27 ਤਰੀਕ ਨੂੰ ਬਾਰਿਸ਼ ਦੇ। ਚੰਡੀਗੜ੍ਹ ਵਿੱਚ ਵੀ 90% ਚਾਂਸ ਨੇ ਜੀ 26 ਤੇ 27 ਨੂੰ। ਹਰਿਆਣਾ ਵਿੱਚ 70% ਤੇ 60% ਚਾਂਸ ਨੇ ਜੀ 26 ਤੇ 27 ਫਰਵਰੀ ਨੂੰ। ਯੂਪੀ ਦੇ ਵਿੱਚ 50% ਚਾਂਸ ਨੇ ਜੀ 26 ਫਰਵਰੀ ਨੂੰ ਤੇ 90% ਚਾਂਸ ਨੇ ਜੀ 27 ਫਰਵਰੀ ਨੂੰ, ਯਾਨੀ ਯੂਪੀ ਦੇ ਵਿੱਚ ਕਾਫੀ ਫਰਕ ਹੈ। ਦਿੱਲੀ ਦਾ ਮੌਸਮ ਜਿਹੜਾ, ਉਹਦੇ ਵਿੱਚ 80% ਚਾਂਸ ਨੇ ਜੀ 26 ਤੇ 27 ਫਰਵਰੀ ਨੂੰ। ਰਾਜਸਥਾਨ ਵਿੱਚ 40% ਚਾਂਸ ਨੇ ਜੀ ਟੁੱਟਵੀਂ ਬੱਦਲਵਾਈ ਤੇ ਕਿਤੇ ਛਿੱਟੇ ਪੈ ਸਕਦੇ ਨੇ, ਉਹ ਵੀ ਕਾਫੀ ਘੱਟ ਉਮੀਦ ਹੈ। ਹਿਮਾਚਲ ਪ੍ਰਦੇਸ਼ ਵਿੱਚ 26 ਫਰਵਰੀ ਨੂੰ 100% ਉਮੀਦ ਹੈ ਜੀ ਬਾਰਿਸ਼ ਦੀ ਭਰਵੀਂ ਦੀ, ਤੇ 27 ਫਰਵਰੀ ਨੂੰ ਜ਼ਬਰਦਸਤ ਬਰਫ਼ਬਾਰੀ ਹੋ ਸਕਦੀ ਹੈ ਤੇ ਜਿਹੜਾ ਤਾਪਮਾਨ ਹੈ ਹਿਮਾਚਲ ਪ੍ਰਦੇਸ਼ ਦਾ, ਉਹ -3 ਡਿਗਰੀ ਹੋ ਸਕਦਾ। ਤੇ ਹਰਿਆਣੇ ਦੇ ਅੰਬਾਲਾ ਤੇ ਕਰਨਾਲ ਵਿੱਚ 100% ਚਾਂਸ ਨੇ ਜੀ 26 ਫਰਵਰੀ ਨੂੰ। ਸਿਰਸਾ ਤੇ ਡੱਬਵਾਲੀ ਵਿੱਚ 70% ਲਗਭਗ ਚਾਂਸ ਨੇ ਜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਮੰਡੀਆਂ ਦੇ ਰੇਟ ਦੀ। ਤੇ ਸਭ ਤੋਂ ਪਹਿਲਾਂ ਆਪਾਂ ਤੂੜੀ ਦੀ ਗੱਲ ਕਰਦੇ ਹਾਂ। ਤੂੜੀ ਕਰਨਾਲ ਵਿਕੀ ਹੈ ਜੀ ਹਰਿਆਣੇ ਦੇ ਵਿੱਚ 700 ਰੁਪਇਆ ਪ੍ਰਤੀ ਕੁਇੰਟਲ। ਮੋਹਾਲੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਚੰਡੀਗੜ੍ਹ ਦੇ ਨੇੜੇ 750 ਰੁਪਇਆ ਕੁਇੰਟਲ ਤੂੜੀ। ਪਟਿਆਲਾ ਵਿੱਚ 800 ਰੁਪਇਆ ਪ੍ਰਤੀ ਕੁਇੰਟਲ। ਸ਼੍ਰੀ ਮੁਕਤਸਰ ਸਾਹਿਬ ਵਿਖੇ 350 ਰੁਪਏ ਤੋਂ 400 ਰੁਪਇਆ ਪ੍ਰਤੀ ਕੁਇੰਟਲ। ਜੀਰਕਪੁਰ 750 ਰੁਪਇਆ ਪ੍ਰਤੀ ਕੁਇੰਟਲ। ਤੇ ਪਹਿਲਾਂ ਸਾਨੂੰ ਇੱਕ ਕਮੈਂਟ ਦੇ ਵਿੱਚ ਪਾਕਿਸਤਾਨ ਦਾ ਵੀ ਇੱਕ ਕਿਸਾਨ ਵੀਰ ਨੇ ਲਿਖਿਆ 700 ਰੁਪਇਆ ਉੱਥੋਂ ਦੀ ਜਿਹੜੀ ਕਰੰਸੀ ਉਹਦੇ ਹਿਸਾਬ ਨਾਲ ਪ੍ਰਤੀ ਕੁਇੰਟਲ। ਬਰਨਾਲੇ ਸ਼ਹਿਰ ਵਿਕੀ ਹੈ ਜੀ 450 ਰੁਪਇਆ ਪ੍ਰਤੀ ਕੁਇੰਟਲ ਤੂੜੀ। ਗਿੱਦੜਬਾਹੇ ਵਿਕੀ ਹੈ ਜੀ 400 ਰੁਪਇਆ ਪ੍ਰਤੀ ਕੁਇੰਟਲ। ਫਿਰੋਜ਼ਪੁਰ ਵਿਕੀ ਹੈ ਜੀ 380 ਰੁਪਏ ਪ੍ਰਤੀ ਕੁਇੰਟਲ ਤੂੜੀ। ਤੇ ਆਲੂ ਜਿਹੜੇ ਨੇ, ਆਲੂ ਚਿੱਟਾ ਆਲੂ ਜਿਹੜਾ ਜਲੰਧਰ ਤੇ ਨਾਭਾ ਮੰਡੀ ਤੇ ਮਲੇਰਕੋਟਲਾ ਵਿਕਿਆ ਜੀ 260 ਰੁਪਏ 50 ਕਿਲੋਗ੍ਰਾਮ। ਤੇ ਲਾਲ ਆਲੂ ਜਿਹੜਾ ਵਿਕਿਆ ਜੀ 400 ਰੁਪਏ ਦਾ ਗੱਟਾ 50 ਕਿਲੋ ਦਾ। ਤੇ Basmati ਜਿਹੜੀ ਇਹ Basmati ਦਾ ਰੇਟ ਕੈਥਲ ਵਿਖੇ ਹੈਗਾ ਜੀ 3450 ਰੁਪਏ 1121। ਤੇ ਪਹੇਵੇ ਸ਼ਹਿਰ ਦੇ ਵਿੱਚ 3400 ਰੁਪਏ ਦੇ ਲਗਭਗ 1121। ਤੇ DP 1401 ਜਿਹੜੀ ਹੈ 3150 ਰੁਪਏ ਪ੍ਰਤੀ ਕੁਇੰਟਲ। ਸ਼੍ਰੀ ਮੁਕਤਸਰ ਸਾਹਿਬ ਵਿਖੇ ਜਿਹੜੀ 1121 ਉਹ ਵਿਕੀ ਜੀ 3200 ਰੁਪਏ ਤੋਂ ਲੈ ਕੇ 3500 ਰੁਪਏ ਦੇ ਵਿਚਕਾਰ। ਸੋ ਦੋਸਤੋ, ਇਹ ਸੀ ਮੰਡੀਆਂ ਦੇ ਰੇਟ ਤੇ ਮੌਸਮ ਬਾਰੇ ਜਾਣਕਾਰੀ, ਤੇ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਵੀ ਦਿਓ। ਬਹੁਤ ਬਹੁਤ ਧੰਨਵਾਦ।